Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਅੱਜ ਮੈਂ ਸਾਰਾ ਕੰਮ ਕਰ ਚੁੱਕੀ ਹਾਂ। ਤੇ ਆ ਦੇਖੋ, ਮੈਂ ਕੱਪੜੇ ਧੋ ਲਏ, ਕੱਪੜੇ ਕੁਪੜੇ ਸਾਰੇ ਧੋ ਕੇ। ਤੇ ਅੱਜ ਮੇਰਾ ਢਿੱਡ ਨਾ ਥੋੜਾ ਜਿਹਾ ਦਰਦ ਹੋ ਰਿਹਾ ਸੀ ਕਿਉਂਕਿ ਤਬੀਅਤ ਖਰਾਬ ਹੈ ਮੇਰੀ। ਤਾਂ ਅੱਜ ਦੇਖੋ ਧੁੱਪ ਨਿਕਲੀ ਹੋਈ ਹੈ। ਕੱਲ ਇੰਨਾ ਮੀਂਹ ਪਿਆ ਸੀ, ਸਾਡਾ ਘਰ ਸਾਰਾ ਗਿੱਲਾ ਹੋ ਗਿਆ, ਸਾਰਾ ਘਰ ਗਿੱਲਾ ਹੋ ਗਿਆ ਤੇ ਬਹੁਤ ਦਿੱਕਤ ਹੋਈ ਸਾਨੂੰ। ਤੇ ਮੈਂ ਅੱਜ ਹਸਬੈਂਡ ਛੁੱਟੀ ਤੇ ਨੇ, ਆ ਦੇਖੋ ਛੁੱਟੀ ਤੇ, ਬਹੁਤ ਬੁਰਾ ਹਾਲ ਹੈ ਮੇਰਾ। ਹੁਣ ਆਪਾਂ ਚਾਹ ਚੂਹ ਪੀ ਲਈ ਆ, ਚਾਹ ਚੂਹ ਪੀ ਕੇ ਸ਼ਾਂਤੀ ਮਿਲ ਗਈ ਮੈਨੂੰ ਚਾਹ ਪੀ ਕੇ। ਤੇ ਹੁਣ ਆਪਾਂ ਜਾ ਰਹੇ ਗੁਆਂਢੀਆਂ ਦੇ ਘਰੇ ਮਹਿੰਦੀ ਲਾਣ।
ਹਾਂ।
ਤੇ ਆਹ ਦੇਖੋ, ਆ ਮੇਰੀ ਭੈਣ ਬੈਠੀ ਹੋਈ ਆ,
ਹੈਲੋ।
ਹੈਲੋ ਹੈਲੋ ਕਰੀ ਜਾਂਦੀ ਆ। ਆਈ ਅੱਜ ਮੇਰੇ ਘਰੇ, ਛੁੱਟੀ ਕੀਤੀ ਸੀ ਇਹਨੇ ਕੰਮ ਤੋਂ, ਤੇ ਮੇਰੇ ਘਰੇ ਦੋ ਦਿਨ ਰਹੂਗੇ, ਫਿਰ ਘਰੇ ਜਾਊਗੇ ਵਾਪਸ। ਆ ਜਾ।
ਇਹ ਵੀ ਦੱਸ ਦੇ ਕਿਉਂ ਆਈ ਆ।
ਹੈਂ?
ਇਹ ਵੀ ਦੱਸ ਦੱਸ ਦੇ।
ਇਹ ਸਾਡੇ ਇੱਥੇ ਝਾੜੂ ਪੋਚਾ ਲਾਉਣ ਆਈ ਆ।
ਨਹੀਂ, ਜੈਨੂਅਨ ਦੱਸ ਹੁਣ ਕੀ ਆ, ਕਿਉਂ ਆਈ ਆ?
ਕਿਉਂ ਆਈ ਆ?
ਅੱਜ
ਅੱਜ ਮੇਰਾ ਜਨਮ ਦਿਨ ਹੈ, ਇਸ ਕਰਕੇ ਆਈ ਆ ਉਹ। ਹਾਂ, ਤੁਸੀਂ ਤੁਸੀਂ ਲੋਕਾਂ ਨੂੰ ਤਾਂ ਯਾਦ ਨਹੀਂ ਹੋਣਾ, ਮੈਂ ਅੱਜ ਮੇਰਾ ਬਰਥਡੇ ਹੈ। ਆ ਜਾ। ਹੂੰ ਤਾਂ ਅਸੀਂ ਜਾ ਰਹੇ ਉਹਨਾਂ ਦੇ ਘਰੇ, ਫਟਾਫਟ ਉਹਦੇ ਮਹਿੰਦੀ ਲਾ ਕੇ ਫਿਰ ਆਵਾਂਗੇ।
ਕਿੱਥੇ ਆ ਜਾ?
ਮਹਿੰਦੀ ਮੁੰਦੀ ਲਾ ਕੇ ਆ ਚੁੱਕੇ ਆ। ਮੇਰੇ ਹੱਥ ਦੇਖੋ, ਹੱਥ ਰੈੱਡ ਰੈੱਡ ਹੋਏ ਪਏ ਆ। ਮੌਸਮ ਵਧੀਆ ਅੱਜ, ਮੌਸਮ ਬਹੁਤ ਵਧੀਆ ਇੱਧਰ ਦਾ। ਅੱਜ ਦੇਖਦੇ ਹਾਂ ਕੀ ਬਣਾਉਣਾ, ਡੈਡੀ ਆਣਗੇ ਫਿਰ ਬਣਾਉਂਗੇ ਆਪਾਂ ਕੁਝ ਖਾਣ ਪੀਣ ਨੂੰ ਚੀਜ਼ੀ ਜੀ। ਦੇਖਦੇ ਮੇਰੇ ਹਸਬੈਂਡ ਕੀ ਲੈ ਕੇ ਆਉਂਦਾ ਮੇਰੇ ਵਾਸਤੇ। ਅੱਜ ਮੇਰਾ ਜਨਮ ਦਿਨ ਹੈ, ਕੁਝ ਲੈ ਕੇ ਆਣਗੇ ਠੀਕ ਹੈ, ਨਹੀਂ ਲੈ ਕੇ ਆਣਗੇ ਤਾਂ ਕੋਈ ਗੱਲ ਨਹੀਂ, ਫਿਰ ਮੈਂ ਉਹਨਾਂ ਨਾਲ ਗੁੱਸਾ ਕਰ ਜੂੰਗੀ। ਜੇ ਲੈ ਕੇ ਆ ਗਏ ਫਿਰ ਨਹੀਂ ਕਰੂੰਗੀ। ਆ ਦੇਖੋ ਕਿੰਨੀ ਨੌਟੰਕੀ ਕਰ ਰਹੇ ਆ। ਸਾਲੀ ਬੈਠੀ ਹੋਈ ਨਾ ਅੱਜ, ਸਾਲੀ ਬੈਠੀ ਹੋਈ ਨਾ ਤਾਂ ਨੌਟੰਕੀ ਬਾਜ਼ ਚੱਲਦੇ ਨੇ, ਅਦਰਵਾਈਜ਼ ਐਕਟਿੰਗ ਥੋੜੀ ਇੰਨੀ ਕਰਦੇ ਆ ਇਹ। ਉਹਦਾ ਤਾਂ ਇੰਨੇ ਭੂਤ ਮਸਾਂਝੇ ਬਣੇ ਬੈਠੇ ਹੁੰਦੇ, ਕੀ ਕਰੀਏ ਕੀ ਨਾ ਕਰੀਏ। ਅੱਜ ਦੇਖੋ ਹੱਸੀ ਤਾਂ ਦੇਖੋ ਇਹਨਾਂ ਦੀ ਰੁਕੀ ਨਹੀਂ ਰਹੀ, ਇੰਨੇ ਹੱਸਦੇ ਪਏ ਨੇ ਅੱਜ, ਆਪਣਾ ਤਾਂ ਪਾਗਲ ਬੰਦੇ ਨੇ।
ਹੈਲੋ ਗਾਇਸ, ਅੱਜ ਮੈਂ ਆਈ ਹੋਈ ਹਾਂ ਮੇਰੇ ਸਿਸਟਰ ਦੇ ਘਰ, ਉਹਨਾਂ ਦਾ ਬਰਥਡੇ ਹੈਗਾ। ਹੁਣ ਆਪਾਂ ਚੱਲਦੇ ਹਾਂ ਕਿ ਮੇਰੀ ਜੀਜੂ ਐਂਡ ਮੇਰੀ ਸਿਸਟਰ ਕੀ ਕਰ ਰਹੇ ਹੈ। ਇਹਨਾਂ ਦੀ ਲੜਾਈ ਦੇਖੋ ਭਾਈ, ਗੌਸਿਪ ਚੱਲ ਰਿਹਾ ਇਹਨਾਂ ਦਾ। ਅੱਜ ਦੀਦੀ ਦਾ ਸੀਗਾ ਬਰਥਡੇ, ਤੋ ਇਸ ਕਰਕੇ ਮੈਂ ਉਹਨਾਂ ਦੇ ਬਰਥਡੇ ਤੇ ਆਈ ਹੋਈ ਹਾਂ। ਐਂਡ ਉਹਨਾਂ ਦੀ ਕੋਈ ਡਿਮਾਂਡ ਨਹੀਂ ਸੀਗੀ। ਅੱਜ ਮੈਂ ਉਹਨਾਂ ਲਈ ਗਿਫਟ ਵੀ ਲਾਈ ਸੀ, ਜੋ ਕਿ ਨਾਰਮਲ ਹੀ ਹੈ।
ਗਾਇਸ, ਮੈਂ ਤਿਆਰ ਤਿਆਰ ਹੋ ਚੁੱਕੀ ਹਾਂ ਤੇ ਸਮਝੋ ਸਭ ਪੌਣੇ ਛੇ, ਸਵਾ ਛੇ ਹੋ ਗਏ ਨੇ। ਤੇ ਬਸ ਮੈਂ ਹੁਣ ਸਬਜ਼ੀ ਸੁਬਜ਼ੀ ਬਣਾਵਾਂਗੀ।
ਮੇਰੀ ਭੈਣ ਗਈ ਆ ਬਾਥਰੂਮ ਕਰਨ, ਵਾਸ਼ਰੂਮ ਗਈ ਹੋਈ ਆ ਉਹ। ਤੇ ਮਤਲਬ ਕਿ ਇੰਨਾ ਅੱਜ ਮੌਸਮ ਸਹੀ ਸੀਗਾ, ਬਹੁਤ ਜ਼ਿਆਦਾ ਵਧੀਆ ਸੀਗਾ। ਮੈਨੂੰ ਉਦੋਂ ਥੋੜ੍ਹੀ ਜਿਹੀ ਨਾ ਮੈਨੂੰ ਸਾਹ ਦੀ, ਮੈਨੂੰ ਲੱਗਦਾ ਸਾਹ ਦੀ ਪ੍ਰੋਬਲਮ। ਤੁਸੀਂ ਸਾਰੇ ਕਮੈਂਟ ਕਰਦੇ ਹੋ ਤੁਹਾਨੂੰ ਸਾਹ ਹੈ, ਸਾਹ ਹੈ, ਸਾਹ, ਪਰ ਮੈਨੂੰ ਅੱਜ ਲੱਗਿਆ ਆਪ ਨੂੰ ਕਿ ਸਾਹ ਦੀ ਪ੍ਰੋਬਲਮ ਹੈਗੀ ਆ ਮੈਨੂੰ ਥੋੜ੍ਹੀ ਜਿਹੀ। ਮਤਲਬ ਸਾਹ ਮੇਰਾ ਔਖਾ ਲਿਆ ਗਿਆ, ਮੈਂ ਅੱਜ ਦੇਖਿਆ, ਧਿਆਨ ਦਿੱਤਾ ਵਾ। ਪਿੰਡ ਪਾਣੀ ਭਰ ਰਹੇ ਨੇ ਤੇ ਉਹ ਭਾਂਡੇ ਧੋਈ ਜਾਂਦੇ ਆ। ਆ ਗਈ ਮੇਰੀ ਭੈਣ ਬਾਥਰੂਮ ਬੂਥਰੂਮ ਕਰਕੇ। ਆ ਵਿਹੜਾ ਦੇਖ ਲਓ ਸਾਡਾ, ਸਾਡੇ ਬਾਹਰ ਬਹੁਤ ਜ਼ਿਆਦਾ ਮੌਸਮ ਵਧੀਆ ਹੈ ਇੱਧਰ। ਗਾਇਸ, ਅੱਜ ਸਾਡੇ ਘਰੇ ਆ ਗਿਆ ਕੇਕ।
ਹੈ।
ਮੇਰੇ ਹਸਬੈਂਡ ਸਪੈਸ਼ਲੀ ਮੇਰੇ ਵਾਸਤੇ ਕੇਕ ਲੈ ਕੇ ਆਏ। ਦੇਖੋ ਇਨਕਾ ਮੂੰਹ, ये बड़े खुश लग रहे हैं। मेरा जन्मदिन, मेरा खुश है। ये सोचे आज मेरी पत्नी आई थी तभी खुश है। ਵੈਸੇ ਤਾਂ ਇਹ ਖੁਸ਼ ਹੋਣ ਵਾਲੇ ਹੈਗੇ ਨਹੀਂ, ਕਈ ਵਾਰੀ ਤਾਂ ਬੜੇ ਦੁਖੀ ਹੋ ਜਾਂਦੇ ਆ। ਹੈ ਇਹ ਐਵੇਂ ਫਾਲਤੂ ਦੀ ਗੱਲਾਂ ਕਰਦੇ ਰਹਿੰਦੇ ਆ, ਮੈਂ ਇਹ ਆ, ਮੈਂ ਉਹ ਆ, ਮੈਂ ਆ, ਹੈਗੇ ਕੁਛ ਵੀ ਨਹੀਂ, ਮੈਂ ਹੀ ਸਭ ਕੁਛ ਆ। ਗਾਇਸ, ਆ ਸਾਡੇ ਚੁੜੈਲ ਹੈ, ਇਹ ਸਾਡੇ ਭੂਤ ਹੈ। ਭੂਤ ਔਰ ਚੁੜੈਲ ਦੋਨੋਂ ਬੈਠੇ ਹੋਏ ਆ। ਇਹ ਪਤਾ ਨਹੀਂ ਕੀ ਸੋਚੀ ਜਾਂਦੇ। ਚੁੜੈਲ ਜੀਭ ਕੱਢੀ ਜਾਂਦੀ ਆ, ਭੂਤ ਦਾ ਵੱਲ ਦੇਖ ਰਿਹਾ ਇਹ ਕੀ ਕਰੀ ਜਾਂਦੀ ਆ। ਇਹਦਾ ਨਾਲ ਆ ਦੇਖ,
ਇਹ ਥੋੜੀ ਬਣਦਾ।
ਉਹ ਜਾ ਰਹੇ ਨੇ। ਇਹ ਕਹਿੰਦੇ ਦਾ ਬਲੌਗ। ਮੇਰੀ ਭੈਣ ਤੁਹਾਨੂੰ ਕਿੱਦਾਂ ਦੀ ਲੱਗੀ ਆ, ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ।
ਸੋਹਣੀ ਲੱਗੀ ਆ।
ਇਹ ਦੇਖ ਸੋਹਣੀ ਲੱਗੀ, ਕਹਿੰਦੀ ਅੱਜ ਮੇਰਾ ਜਨਮ ਦਿਨ ਆਈ ਪਤਾ ਕਿਉਂ ਹੈ? ਇਹ ਆਈ ਹੈ ਕੇਕ ਖਾਣ ਵਾਸਤੇ ਕਿ ਮੈਂ ਕਿਉਂਕਿ ਇਹਦਾ ਦਸ ਤਾਰੀਖ ਨੂੰ ਜਨਮ ਦਿਨ ਸੀਗਾ, ਤਾਂ ਕਰਕੇ ਫਿਰ ਇਹ ਮੈਂ ਇਹਦੇ ਘਰੇ ਗਈ ਨਹੀਂ।
ਹਾਂ, ਅਸੀਂ ਕੇਕ ਖਾਣ ਆਂਦੇ ਆ।
ਕਹਿੰਦੀ ਮੇਰਾ ਕੇਕ ਮਤਲਬ
ਮੇਰੇ ਘਰੇ ਮੇਰਾ ਵਿਆਹ ਕਦੋਂ ਹੋ ਗਿਆ?
ਤਾਂ ਇਹ ਕਹਿੰਦੀ ਆ ਕਿ ਮੈਂ ਇੱਥੇ ਹੀ ਮਤਲਬ ਕਿ ਤੇਰੇ ਘਰੇ ਆਉਂਗੀ ਕੇਕ ਖਾਣ, ਤਾਂ ਆਪਾਂ ਇੱਥੇ ਕੇਕ ਖਾਵਾਂਗੇ। ਮੈਂ ਕਿਹਾ ਠੀਕ ਆ, ਆ ਜਾਈਂ ਤੂੰ ਮੇਰੇ ਘਰੇ। ਤੇ ਉਸ ਤੋਂ ਬਾਅਦ ਮੰਮੀ ਕਹਿੰਦੀ ਸੀ, ਕਹਿੰਦੀ ਮੰਮੀ ਮੇਰੀ ਕੰਮ ਕਰ ਰਹੀ। ਮੈਂ ਕਿਹਾ ਆਈ ਕਿਉਂ? ਕਹਿੰਦੀ इसलिए आके तूने बुलाया। मैं कि मैंने तो वैसे ही तेरा मन रखने के लिए बोला था, आ जा। ये जान आ गई।
ਮਮਾ, ਤੂੰ ਬੋਲਦੇ ਖੁਸ਼ ਜ਼ਿਆਦਾ ਤਾਂ ਹੈ ਕਿ ਕੇਕ ਲਿਆਂਦਾ।
ਹਾਂ, ਖੁਸ਼ ਇਸ ਲਈ ਇਸ ਲਈ ਹੈ ਕਿਉਂਕਿ ਇਸਕਾ ਕੇਕ ਆਇਆ। ਅਸੀਂ ਸਾਰਾ ਖਾ ਜਾਣਾ, ਇਹਨੂੰ ਦੇਣਾ ਹੀ ਨਹੀਂ।
जन्मदिन तो मेरा, केक काट ਕੱਟੂੰਗੀ ਤਾਂ ਮੈਂ ਹੀ।
ਕੱਟਣ ਤੋਂ ਬਾਅਦ ਅਸੀਂ ਚੱਕ ਕੇ ਲੈ ਜਾਵਾਂਗੇ।
ਹਾਂ, ਤਾਂ ਅਸੀਂ ਕੇਕ ਖਾਵਾਂਗੇ। ਇਹ ਦੇਖੋ,
ਪਹਿਲੀ ਮੋਟੀ ਹੋਈ ਪਈ ਆ, ਗੋਲੂ ਬਰਗਰ ਹੋਈ ਪਈ ਆ, ਹੋਰ ਕੇਕ ਖਾਣਾ ਇਹਨੇ?
ਮੈਂ ਮੋਟੀ ਆ? ਤੁਸੀਂ ਕਮੈਂਟ 'ਚ ਜ਼- ਜ਼ਰੂਰ ਦੱਸਿਓ ਮੈਂ ਮੋਟੀ ਆ ਕਿ ਨਹੀਂ।
ਬਰਗਰ ਹੋਈ ਪਈ ਆ।
ਇਹ ਐਵੇਂ ਬਕਵਾਸ ਬਕਵਾਸ ਕਰਦੀ ਆ।
ਇਹ ਬਹੁਤ ਮੋ- ਮੋਟੀ।
ਇਹ ਮੰਨਣਾ, ਇਹ ਦੇਖੋ ਬਕਵਾਸ ਕਰਦੀ ਆ ਐਵੇਂ।
ਦੱਸੋ, ਬਰਗਰ ਨੇ ਕੇਕ ਖਾਣਾ ਚਾਹੀਦਾ? ਖੁਦ ਆਪ, ਆਪ ਹੀ ਕੇਕ ਹੋਈ ਪਈ ਆ।
ਓਹੋ, ਇਹ ਆਪਣੇ ਆਪ ਨੂੰ ਜ਼ਿਆਦਾ ਉਹ ਸਮਝਦੀ ਆ, ਹੈ ਨਾ?
I am ਸਲਿਮ ਗਰਲ, ਬਹੁਤ ਸਮਾਰਟ ਗਰਲ ਆ ਮੈਂ।
ਇਹ ਸਮਾਰਟ ਸਮਝਦੀ ਆ ਆਪਣੇ ਆਪ ਨੂੰ, ਓਵਰ ਐਕਟਿੰਗ ਦੀ ਦੁਕਾਨ।
ਇਹਨੇ ਵਰਤ ਖੋਲ ਲਿਆ ਹੁਣ ਹੁਣ ਬਿਸਕੁਟ ਖਾ ਰਹੀ ਹੈ। ਵਰਤ ਵਰਤ ਖੋਲ ਲਿਆ, ਜੋਤ ਜੋਤ ਲਾ ਲਈ ਇਹਨੇ, ਵਰਤ ਖੋਲ ਲਿਆ।
ਰੋਟੀ ਤਾਂ ਬਣੀ ਨਹੀਂ ਤਾਂ
ਤੇ ਜੋਤੀ ਨੇ ਹਜੇ ਰੋਟੀ ਪਾਣੀ ਬਣਾਉਣਾ, ਸਬਜ਼ੀ ਬਣਾਉਣੀ ਹੈ, ਸਭ ਬਣਾਉਣਾ। ਵਿਚਾਰੀ ਨੇ ਹਜੇ ਕੇਕ ਵੀ ਕੱਟਣਾ, ਜਨਮ ਦਿਨ ਵੀ ਆ ਤੇ ਅੱਜ ਲੇਟ ਹੋ ਗਈ ਹੈ ਬਹੁਤ ਜ਼ਿਆਦਾ। ਕਿੰਨਾ ਕੁ ਲੇਟ ਹੋ ਗਈ ਆ?
ਕਾਫੀ ਟਾਈਮ ਹੋ ਗਿਆ, ਅੱਠ ਵੱਜ ਗਏ ਮੈਨੂੰ ਲੱਗਦਾ।
ਅੱਠ ਵੱਜ ਗਏ, ਅੱਠ ਵੱਜ ਗਏ।
ਅੱਠ ਵੱਜ ਗਏ ਆ।
ਕਿਤੇ ਇਸ ਟਾਈਮ ਦੇ ਉੱਪਰ ਵਲੌਗ ਅਪਲੋਡ ਕਰ ਦਿੰਦੇ ਆ,
ਅਸੀਂ ਰੋਟੀ ਪਾਣੀ ਖਾ ਕੇ ਹੀ ਬਹਿ ਜਾਂਦੇ ਸੀ।
ਪਰ ਅੱਜ ਲੇਟ ਹੋ ਗਿਆ। ਚਲੋ ਕੋਈ ਗੱਲ ਨਹੀਂ। ਵਲੌਗ ਆਹ ਦੇਖੋ,
ਹੱਥੀ ਦੀ ਫੋਟੋ ਦਿਖਾਣੀ ਮੈਂ।
ਇਹ ਹਬਸ਼ੀ, ਇਹ ਜੋਤੀ ਦੀ ਛੋਟੀ ਭੈਣ ਆ ਉਮਾ। ਇਹ ਕਿਸ ਤੋਂ ਵੀ ਛੋਟੀ ਆ, ਉਹ ਆ ਸੋਨਾ। ਹਜੇ ਤੇ ਇਹਦਾ ਖਾਣ ਤੇ ਜ਼ੋਰ ਦਿੱਤਾ ਹੈ, ਕੁਛ ਨਹੀਂ ਕਰ ਰਹੀ।
ਉਹ ਇੱਕਦਮ।
ਚਲੋ ਜੀ, ਹੁਣ ਜੋਤੀ ਦਾ ਜਨਮ ਦਿਨ।
Happy birthday to you, birthday to you.
Day to you, happy birthday to you. ਚਲੋ ਜੀ, ਮੋਮਬੱਤੀਆਂ ਬੁਝਾਤੀ ਹੈ, ਕੇਕ ਬੁਝ ਗਿਆ, ਉਹ ਜਲ ਗਿਆ। ਡੈਡੀ ਬੈਠੇ ਹੈ।
ਪਹਿਲੇ ਮੰਦਿਰ ਵਿੱਚ ਚੜਾਉਣਾ ਮੈਂ ਇੱਕ ਫੋਟੋ
ਹਾਂ, ਚੜਾ ਲਓ।
ਚੜਾ ਦੇ ਬਈ।
ਪਲੇਟ ਲਿਆ, ਚਲਾ ਲਓ, ਉਹ ਪੱਖਾ ਚਲਾ ਲਓ।
ਪੱਖਾ ਚਲਾ ਲਾ ਹੁਣ ਚਾਹੇ।
ਮੈਨੂੰ ਪਤਾ ਸੀ ਫੋਟੋ ਖਿੱਚ ਸਕਦੇ ਸੀ, ਕੇਕ ਦੀ ਖਿੱਚ ਲਓ, ਕੋਈ ਗੱਲ ਨਹੀਂ।
ਖਿੱਚ ਲਈ, ਖਿੱਚ ਲਈ, ਪਹਿਲਾਂ ਖਿੱਚ ਲਈ ਉਹ।
ਜਲਦੀ ਲੈ ਕੇ ਆਉਣਾ।
ਮੰਦਰ ਚੜਾਉਣਾ ਪਹਿਲਾਂ।
ਮੰਦਿਰ ਵਿੱਚ ਚੜਾਉਣਾ, ਛੱਤ ਤੋਂ ਸਾਈਡ ਤੋਂ।
ਚਲ ਬਈ, ਦੋ ਕਰਦੇ, ਇੱਕ ਛੱਤ ਤੇ ਤੇ ਇੱਕ ਮੰਦਰ 'ਚ।
ਉਹ ਮੈਂ ਮੰਦਿਰ ਵਿੱਚ ਰੱਖ ਦੋ ਫੋਟੋ।
ਇੱਕ ਥੋੜਾ ਜਿਹਾ ਫੜ ਕੇ ਛੱਤ ਤੇ ਸੁੱਟ ਦੇ।
ਕੋਈ ਨਾ।
ਤੇ ਦੇ ਦੇ ਡੈਡੀ ਨੂੰ ਹੁਣ ਕੇਕ ਖਾਣ, ਮੂੰਹ ਤਾਂ ਮਿੱਠਾ ਕਰਾਂਗੀ।
ਮੈਂ ਨਾਲ ਚਮਚੇ ਦੇ ਨਾਲ ਪਲੇਟ 'ਚ ਰੱਖੀ ਉਹਨਾਂ ਨੂੰ।
ਜਾ ਲੈ ਕੇ ਆ।
ਚਿੱਟੀ ਟਰੇ ਲਿਆਈ। ਡੈਡੀ ਕੇ ਪੂਨੂ ਨੂੰ ਦ- ਦੇਖਣੀ ਹੈ ਵੀਡੀਓ, ਦੱਸੋ ਕਿਹੋ ਜਿਹਾ ਲੱਗ ਰਿਹਾ ਕੇਕ ਕੱਟ ਕੇ।
ਠੀਕ ਹੈ, ਵਧੀਆ।
ਹਾਂ ਬਈ,
ਹਾਂ, ਅੱਛਾ ਲੱਗ ਰਿਹਾ।
ਵਧੀਆ। ਚਲੋ ਵਧੀਆ ਵੀ। Happy birthday.
ਪਹਿਲਾਂ ਬੇਟਾ ਤੂੰ ਖਾ ਲਾ, ਪਹਿਲਾਂ ਤੂੰ ਖਵਾ, ਤੂੰ ਖਵਾ।
ਹੈਪ ਆ ਮੂੰਹ ਤਾਂ ਮਿੱਠਾ ਕਰ ਲਾ ਆਪਣਾ ਪਹਿਲਾਂ। ਮੈਂ ਖਵਾਵਾਂ?
ਹੋਰ
ਮੈਂ ਖਾਂਦੀ ਹਾਂ।
ਉਮਾ ਤੂੰ ਖਵਾ ਦੇ, ਮੂੰਹ ਮਿੱਠਾ ਕਰਾ ਦੇ ਇਹਦਾ। ਮੂੰਹ ਮਿੱਠਾ ਹੀ ਨਹੀਂ ਕਰਾਇਆ ਸੱਚ। ਹਾਂ,
ਆਹ ਵਾਲਾ ਮੂੰਹ में ਮਜ਼ਾ ਆਤਾ ਨਹੀਂ ਨਹੀਂ।
ਕਿਤੇ ਨਹੀਂ ਹੁੰਦੇ ਦਾਣੇ। ਤੂੰ ਵੀ ਖਾ ਲੈ, ਇਹਨੂੰ ਵੀ ਖਵਾ ਦੇ ਥੋੜੇ ਜਿਹਾ।
ਮੈਂ ਇੱਦਾਂ ਹੀ ਖਾ ਲਾਂਗੀ।
ਫਿਰ ਡੈਡੀ ਨੂੰ ਦੇਣਾ ਵਾ।
ਹਾਂ, ਡੈਡੀ ਦਾ ਵੀ ਮੂੰਹ ਮਿੱਠਾ ਪਹਿਲਾਂ ਇਦਾਂ ਹੀ ਕਰਾਣਾ, ਬਾਅਦ ਚੋਂ ਪਲੇਟ 'ਚ ਪਾ ਕੇ ਦੇਈ।
ਕੋਈ ਨੀ, ਕੋਈ ਨੀ ਬੇਟਾ, ਤੁਸੀਂ ਖਾਓ। ਨਹੀਂ, ਮੈਂ ਆਪ ਹੀ ਕਰ ਲਾਂਗਾ, ਮੈਂ ਆਪ ਹੀ ਕਰ ਲਾਂਗਾ।
ਆ ਲਓ।
ਮੈਨੂੰ ਫੜਾ ਦੇ ਫੜਾਈ।
ਉਹ ਮੈਂ ਪਲੇਟ ਤੋਂ ਲੈ ਆਈ, ਟਰੇ ਨਹੀਂ, ਪਲੇਟ ਲੈ ਕੇ ਆ ਤੂੰ।
ਪਲੇਟ ਲੈ ਕੇ ਆਉਣੀ ਬੇਟਾ ਛੋਟੀ।
ਉਹ ਚਮਚਾ ਵੀ ਲੈ ਆਈ।
ਉਹ ਲਿਆ, ਉਹ ਬੱਚਾ ਲੱਗ ਗਿਆ।
ਕੇਕ ਇਹਨ ਚਾਕਲੇਟ ਵਾਲਾ ਮੰਗਾਇਆ ਸੀਗਾ, ਸਪੈਸ਼ਲ ਚਾਕਲੇਟ ਵਾਲਾ ਲਿਆਂਦਾ।
ਸਾਡੇ ਡੈਡੀ ਨੂੰ ਖਾ
ਪਰ ਇੱਕ ਗਲਤੀ, ਕੇਕ ਨਾ ਐਂ ਚੱਕ ਕੇ ਇੱਕ ਫੋਟੋ ਖਿੱਚਣੀ ਉਹ ਗਲਤੀ ਕਰ ਗਏ ਨਾ। ਹੋ ਗਿਆ Happy birthday, ਇੱਕ ਸਾਲ ਘਟ ਗਿਆ।
ਤੁਸੀਂ ਬਣਾ ਰਹੇ, ਇੱਕ ਸਾਲ ਘੱਟ ਨਹੀਂ। ਦੇ ਦੇ ਡੈਡੀ ਨੂੰ।
ਚਲੋ ਹੁਣ ਬੋਲ ਵੀ ਦੇ ਆਦਾ ਵਲੋਗ।
ਗਾਇਸ, ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਤਾਂ ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤਾਂ ਆ ਜਾਓ ਤੁਸੀਂ ਸਾਰੇ ਕੇਕ ਖਾ ਲਓ। ਅੱਜ ਅਸੀਂ ਕੇਕ ਕੱਟਿਆ ਮੇਰੇ ਬਰਥਡੇ ਤੇ। ਮੇਰੀ ਮੰਮੀ ਕੱਟਦੀ ਹੁੰਦੀ ਸੀ ਉੱਧਰ, ਇੱਧਰ ਮੇਰੇ ਹਸਬੰਡ ਨੇ ਕੱਟਿਆ। ਬਾਏ।